ਜੈ ayurveda, ਜੈ ਸ੍ਰੀ ਧਨੰਤਰੀ। Gurukul Ayurveda Jagjeevan Prachar Center ਜਨਾਲ, ਮੈਂ ਤੁਹਾਡਾ ਆਪਣਾ ਵੈਦ manpreet joshi. ਦੋਸਤੋ, ਅੱਜ ਜੋ ਦਵਾਈ ਦੱਸਣ ਜਾ ਰਿਹਾ ਹਾਂ ਉਹ ਦੋ ਰੋਗਾਂ ਦੇ ਕੰਮ ਕਰਦੀ ਹੈ, ਇੱਕ ਸ਼ੂਗਰ ਉੱਤੇ, ਦੂਸਰਾ ਕੈਂਸਰ ਉੱਤੇ। ਤੇ ਦੋਸਤੋ, ਮੈਂ ਪਹਿਲਾਂ ਵੀ ਵੀਡੀਓ ਪਾਈ ਸੀ ਸ਼ੂਗਰ ਦੀ ਤੇ ਉਸ ਵਿੱਚ ਵੀ ਦੱਸਿਆ ਸੀ ਤੇ ਦੁਬਾਰਾ ਫੇਰ ਦੁਹਰਾ ਰਿਹਾ ਹਾਂ ਕਿ ਸ਼ੂਗਰ ਇੱਕ ਅਸਾਧਿਆ ਰੋਗ ਹੈ। ਸ਼ੂਗਰ ਦੀ ਤੁਸੀਂ ਰੱਖਿਆ ਕਰ ਸਕਦੇ ਹੋ, ਉਸ ਨੂੰ ਰੋਕ ਸਕਦੇ ਹੋ, ਲੇਕਿਨ ਉਸ ਨੂੰ ਖਤਮ ਨਹੀਂ ਕਰ ਸਕਦੇ। ਚਰਕ ਵਰਗੇ ਰਿਸ਼ੀ ਮੁਨੀਆਂ ਨੇ ਇਸ ਨੂੰ ਅਸਾਧਿਆ ਰੋਗ ਦੱਸਿਆ ਹੈ ਕਿ ਇਸ ਦੀ ਰੱਖਿਆ ਕਰ ਸਕਦੇ ਹੋ, ਇਸ ਨੂੰ ਜੜ ਮੂਲ ਤੋਂ ਖਤਮ ਨਹੀਂ ਕਰ ਸਕਦੇ ਜੇਕਰ ਤੁਹਾਨੂੰ ਸ਼ੂਗਰ ਹੈ। ਸੋ ਦੋਸਤੋ, ਇਹਦੀ ਜੋ ਦਵਾਈ ਹੈ ਉਹ ਹੈ, ਤੁਸੀਂ ਬਿਲ ਦੇ ਬੀਜ ਲੈ ਲੈਣੇ ਹਨ 5 ਤੋਂ 7 ਕਿਲੋ। ਬਿਲ ਦੇ ਬੀਜ ਲੈ ਕੇ ਉਹਨਾਂ ਨੂੰ ਤਿਰਫਲੇ ਦੇ ਕਵਾਥ ਦੀਆਂ 7 ਭਾਵਨਾਵਾਂ ਦੇਣੀਆਂ ਹਨ। ਭਾਵਨਾ ਦੇਣ ਦਾ ਤਰੀਕਾ ਹੈ ਜੋ ਉਹ ਇਸ ਤਰ੍ਹਾਂ ਹੈ ਕਿ ਤਿਰਫਲੇ ਦਾ ਕਵਾਥ ਬਣਾ ਕੇ ਉਸ ਬੀਜਾਂ ਨੂੰ ਉਸ ਵਿੱਚ ਭਿਉਂ ਕੇ ਰੱਖ ਦਿਓ ਅਤੇ ਉਸ ਨੂੰ ਸੁੱਕਣ ਦਿਓ। ਜਦੋਂ ਉਹ ਸੁੱਕ ਜਾਵੇ ਤਾਂ ਦੁਬਾਰਾ ਫਿਰ ਤਿਰਫਲੇ ਦੇ ਕਵਾਥ ਵਿੱਚ ਉਸ ਨੂੰ ਭਿਉਂ ਕੇ ਸੁਕਾਉਂਦੇ ਰਹੋ। ਇਸ ਤਰ੍ਹਾਂ ਕਰਕੇ ਉਸ ਨੂੰ 7 ਭਾਵਨਾ ਦਿਓ। 7 ਭਾਵਨਾ ਦੇ ਕੇ ਉਸ ਤੋਂ ਬਾਅਦ ਉਸ ਦਾ ਤੇਲ ਕਢਵਾ ਲਵੋ ਤੇ 5 ਗ੍ਰਾਮ ਦੀ ਮਾਤਰਾ ਸਵੇਰੇ ਮਰੀਜ਼ ਨੂੰ ਦੇਣੀ ਹੈ। 21 ਦਿਨਾਂ ਦੇ ਵਿੱਚ ਵਿੱਚ ਜੋ ਸ਼ੂਗਰ ਹੈ ਉਹ ਮੇਨਟੇਨ ਹੋ ਜਾਵੇਗੀ, ਨਾ ਵਧੇਗੀ ਤੇ ਨਾ ਘਟੇਗੀ। ਇਹ ਦੋਵੇਂ ਰੋਗਾਂ ਉੱਤੇ ਕੰਮ ਕਰਦੀ ਹੈ। ਜਿਸ ਦਾ ਸ਼ੂਗਰ ਵੱਧਦਾ ਹੈ ਉੱਥੇ ਵੀ ਕੰਮ ਕਰੇਗੀ ਅਤੇ ਜਿਸ ਦਾ ਘਟਦਾ ਹੈ ਉੱਥੇ ਵੀ ਕੰਮ ਕਰੇਗੀ। ਸ਼ੂਗਰ ਉੱਤੇ ਤੁਸੀਂ ਜੇਕਰ ਵਮਨ ਕਿਰਿਆ ਕਰਕੇ ਇਹ ਦਵਾਈ ਲੈਂਦੇ ਹੋ ਤਾਂ ਘੱਟੋ ਘੱਟ ਤੁਹਾਨੂੰ 6 ਮਹੀਨੇ 21 ਦਿਨ ਦਵਾਈ ਲੈ ਕੇ ਵਮਨ ਕਰਕੇ ਇਸ ਦਵਾਈ ਦਾ ਇਸਤੇਮਾਲ ਕਰਦੇ ਹੋ ਤਾਂ ਤੁਹਾਨੂੰ 6 ਮਹੀਨੇ ਸ਼ੂਗਰ ਦੀ ਕੋਈ ਵੀ ਦਵਾਈ ਖਾਣ ਦੀ ਜ਼ਰੂਰਤ ਨਹੀਂ ਪਵੇਗੀ। ਤੁਹਾਡਾ ਸਰੀਰ 6 ਮਹੀਨਿਆਂ ਲਈ ਇਨਸੂਲਿਨ ਪੈਦਾ ਕਰਨ ਲੱਗ ਜਾਵੇਗਾ। ਇਸੇ ਤਰ੍ਹਾਂ ਜੋ ਕੈਂਸਰ ਦਾ ਮਰੀਜ਼ ਹੈ ਉਸ ਨੂੰ ਤੁਸੀਂ 5 ਗ੍ਰਾਮ ਇਸੇ ਤੇਲ ਦੀ ਮਾਤਰਾ ਦੇ ਸਕਦੇ ਹੋ ਅਤੇ ਉਸ ਦਾ ਮਿੱਠਾ ਬੰਦ ਕਰਾ ਦਿਓ, ਤਾਂ ਕਿ ਕੈਂਸਰ ਕੀ ਹੈ ਦੋਸਤੋ, ਸਾਡੇ ਸਰੀਰ ਵਿੱਚ ਇੱਕ ਅਲਸਰ ਪੈਦਾ ਹੋ ਜਾਂਦਾ ਹੈ, ਜ਼ਖਮ ਪੈਦਾ ਹੋ ਜਾਂਦਾ ਹੈ।
ਤੇ ਸਾਡੇ ਜੋ ਸੈੱਲ ਹਨ, ਉਹਨਾਂ ਨੂੰ ਆਕਸੀਜਨ ਦੀ ਮਾਤਰਾ ਮਿਲਣੀ ਖਤਮ ਹੋ ਜਾਂਦੀ ਹੈ ਤੇ ਉਹ ਸੈੱਲ ਖਤਮ ਹੁੰਦੇ ਜਾਂਦੇ ਹਨ। ਸੋ ਦੋਸਤੋ, ਇੱਕ ਤਾਂ ਮਿੱਠਾ ਬੰਦ ਕਰ ਦਿਓ, ਮਿੱਠੇ ਨਾਲ ਜੋ ਸੈੱਲ ਹਨ ਜਲਦੀ ਖਤਮ ਹੁੰਦੇ ਹਨ, ਤੇ ਦਵਾਈ ਦਾ ਇਸਤੇਮਾਲ ਕਰਾਉਂਦੇ ਰਹੋ ਤੇ ਹੌਲੀ ਹੌਲੀ ਮਰੀਜ਼ ਨੂੰ ਫਰਕ ਪੈਣਾ ਸ਼ੁਰੂ ਹੋ ਜਾਏਗਾ। ਹਾਂ, ਜੇਕਰ ਮਰੀਜ਼ ਬਹੁਤ ਸੀਰੀਅਸ ਹੈ ਤਾਂ ਮੈਂ ਕਦੇ ਵੀ ਕਿਸੇ ਪੈਥੀ ਨੂੰ ਮਾੜਾ ਨਹੀਂ ਕਹਿੰਦਾ, ਕਿਉਂਕਿ ਜੋ ਮਰੀਜ਼ ਹੈ ਉਸ ਨੂੰ ਆਪਦੇ ਆਪ ਨੂੰ ਬਚਾਉਣ ਲਈ ਹਰ ਪੈਥੀ ਤੋਂ ਇਲਾਜ ਕਰਵਾਉਣਾ ਪੈਂਦਾ ਹੈ। ਤੋ ਇਸ ਲਈ ਜਦੋਂ ਵੀ ਕੋਈ ਮਰੀਜ਼ ਦੀ ਹਾਲਤ ਜ਼ਿਆਦਾ ਗੰਭੀਰ ਹੋਵੇ ਤਾਂ ਤੁਸੀਂ ਹੋਰ ਪੈਥੀ ਦੇ ਨਾਲ ਨਾਲ ਇਹ ਪੈਥੀ ਵੀ ਦੇ ਸਕਦੇ ਹੋ। ayurveda ਵਿੱਚ ਬਹੁਤ ਵਧੀਆ ਉਪਚਾਰ ਹਨ ਦੋਸਤੋ, ਅਪਣਾਓ ਤੇ ਇਸ ਦਾ ਲਾਭ ਲਓ। ਧੰਨਵਾਦ ਦੋਸਤੋ।